ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਜੀ ਤੁਹਾਡਾ ਸਵਾਗਤ ਹੈਗਾ। ਅੱਜ ਆਪਾਂ ਕਮੀਜ਼ ਤੇ ਜੀ ਬਾਂਹ ਜੜਨ ਦਾ ਤਰੀਕਾ ਦੱਸਾਂਗੇ ਵੀ ਆਪਾਂ ਕਿਵੇਂ ਜਿਹੜੀ ਬਾਂਹ ਹੈਗੀ ਕਮੀਜ਼ ਨਾਲ ਅਟੈਚ ਕਰ ਸਕਦੇ ਹਾਂ, ਤਾਂ ਜੋ ਜਿਹੜੀ ਆਪਣੀ ਨਾਲੇ ਬਾਂਹ 'ਚ ਬਲ ਨਾ ਪਵੇ ਤੇ ਨਾਲੇ ਜੀ ਆਪਣਾ ਜਿਹੜਾ ਗਲਾ ਪਿੱਛੇ ਨੂੰ ਨਾ ਜਾਵੇ। ਕਈ ਭੈਣਾਂ ਨੂੰ ਜੀ ਇਹੀ ਪ੍ਰੋਬਲਮ ਹੁੰਦੀ ਹੈਗੀ ਵੀ ਆ ਸਾਡਾ ਗਲਾ ਪਿੱਛੇ ਨੂੰ ਜਾਂਦਾ ਹੈਗਾ। ਇਹਦਾ ਕਾਰਨ ਇਹੀ ਹੈ ਜੀ, ਜਦ ਆਪਾਂ ਆਹ ਚੀਜ਼ ਬਰਾਬਰ ਰੱਖ ਲੈਂਦੇ ਹਾਂ ਇੱਥੋਂ ਗਲਾ ਜੀ ਆਪਣਾ ਗਲਾ ਪਿੱਛੇ ਨੂੰ ਜਾਂਦਾ। ਜਦ ਆਪਾਂ ਪਿਛਲਾ ਪੀਸ ਵੱਧ ਰੱਖਾਂਗੇ ਅੱਧਾ ਇੰਚ ਜੀ ਇੱਦਾਂ, ਆਪਣਾ ਜਿਹੜਾ ਗਲਾ ਪਿੱਛੇ ਨੂੰ ਨਹੀਂ ਜਾਊਗਾ। ਹੁਣ ਜੀ ਆਪਾਂ ਬਾਹਾਂ ਦੀ ਕਾਟ ਪਾਵਾਂਗੇ। ਬਾਹਾਂ ਤੇ ਤਾਂ ਆਪਾਂ ਲੈਸ ਲਗਾ ਲਈ, ਇੰਨਾ ਪੀਸ ਕੱਟ ਕੇ ਆਪਾਂ ਨੇ ਲੈਸ ਲਗਾ ਲਈ ਜੀ। ਹੁਣ ਆਪਾਂ ਬਾਂਹ ਦੀ ਕਾਟ ਪਾਵਾਂਗੇ। ਹੁਣ ਜੀ ਬਾਂਹ ਦਾ ਆਪਾਂ ਨੇ ਪੁੱਠਾ ਪਾਸਾ ਕਰ ਲਿਆ, ਇਹਦੇ ਜੀ ਆਪਾਂ ਪੁੱਠੇ ਪਾਸੇ ਨਿਸ਼ਾਨ ਲਗਾਵਾਂਗੇ। ਹੁਣ ਆਪਾਂ ਬਾਂਹ ਦੀ ਲੈਂਥ ਜੀ ਜਿਹੜੀ ਰੱਖਣੀ ਸੀਗੀ, ਫੋਲਡ ਕਰਕੇ ਦੇਖੋ ਆਪਾਂ ਨੇ ਮੂਹਰੇ ਲੈਸ ਵੀ ਲਾਤੀ। ਇਹ ਜੀ ਆਪਾਂ ਨੂੰ 16.5 ਇੰਚ ਬਾਂਹ ਤਿਆਰ ਚਾਹੀਦੀ ਸੀਗੀ। ਇਹ ਜੀ ਆਪਾਂ ਇੱਥੇ 16.5 ਤੇ ਨਿਸ਼ਾਨ ਲਗਾ ਲਾਂਗੇ। ਅੱਧਾ ਇੰਚ ਆਪਾਂ ਨੇ ਐਕਸਟਰਾ ਲਿਆ ਹੈਗਾ ਇੱਥੋਂ ਵੀ ਸਿਲਾਈ ਚ ਆਊਗਾ ਜੀ। ਮੋਢਾ ਇਹਦਾ ਆਪਾਂ ਲਿਆ ਹੈਗਾ ਜੀ 9.25। ਇੱਥੋਂ ਆਪਾਂ 3 ਇੰਚ ਤੇ ਨਿਸ਼ਾਨ ਲਗਾਵਾਂਗੇ ਜੀ। ਜਦ ਆਪਾਂ ਬਾਂਹ ਦੀ ਕਾਟ ਪਾਵਾਂਗੇ, ਕੋਈ 2.5 ਦੀ ਵੀ ਪਾ ਲੈਂਦਾ, ਆਪਾਂ ਪਾਵਾਂਗੇ ਜੀ 3 ਇੰਚ ਤੇ। ਇਧਰੋਂ ਵੀ ਆਪਾਂ 3 ਇੰਚ ਤੇ ਹੀ ਨਿਸ਼ਾਨ ਲਗਾਵਾਂਗੇ ਜੀ, ਇੱਧਰ ਨੂੰ ਤੇ ਇੱਥੋਂ ਜੀ। ਇੱਥੋਂ ਆਪਾਂ ਇੱਥੋਂ ਚੱਕਣੀ ਹੈ ਜੀ, ਇੱਥੋਂ ਆਪਾਂ ਐਂ ਗੋਲਾਈ ਪਾਉਣੀ ਹੈ, ਇੱਥੋਂ ਆਪਾਂ ਬਸ ਐਂ ਗੋਲਾਈ ਪਾ ਦੇਣੀ ਹੈ ਜੀ। ਹੁਣ ਜੀ ਆਪਾਂ ਨੇ ਕਮੀਜ਼ ਦਾ ਦੇਖੋ ਪੁੱਠਾ ਪਾਸਾ ਕਰ ਲਿਆ। ਆ ਇੱਥੋਂ ਆਪਾਂ ਨੇ ਫੜ ਕੇ ਕਮੀਜ਼ ਦਾ ਇੱਧਰੋਂ ਇਹ ਮਿਣ ਲੈਣਾ ਜੀ, ਇੱਥੇ ਧਰ ਕੇ ਐਦਾਂ ਆਪਾਂ ਨੇ ਕਮੀਜ਼ ਖਿੱਚਣਾ ਨਹੀਂ। ਇੱਥੇ ਆਪਾਂ ਹਲਕਾ ਜਿਹਾ ਲਗਾਵਾਂਗੇ ਨਿਸ਼ਾਨ। ਇੱਥੇ ਆਪਾਂ ਹਲਕਾ ਜਿਹਾ ਨਿਸ਼ਾਨ ਲਗਾ ਲਿਆ ਜੀ। ਤੇ ਇੱਧਰ ਆਪਣਾ 3 ਇੰਚ ਤੇ ਲੱਗਿਆ ਹੋਇਆ, ਆਹ 3 ਇੰਚ ਤੇ ਆਪਾਂ ਨੇ ਕੱਟ ਪਾਈ ਹੈ। ਹੁਣ ਜਿਹੜੀ ਆਹ ਚੀਜ਼, ਆਹ ਦੋ ਨਿਸ਼ਾਨ ਲੱਗੇ ਹੋਏ ਨੇ ਆਪਣੇ ਇੱਥੇ, ਹੁਣ ਆਪਾਂ ਨੇ ਆਹ ਚੀਜ਼ ਮਿਣਨੀ ਹੈ ਵੀ ਇਹ ਆਪਣੀ ਕਿੰਨੀ ਹੈ। ਇਹ ਹੈਗੀ 5 ਇੰਚ ਜੀ। 5 ਇੰਚ ਦਾ ਅੱਧਾ ਹੈਗਾ 2.5 ਇੰਚ, 2.5 ਇੰਚ। ਇੱਥੋਂ ਆਪਾਂ ਨੇ 1 ਇੰਚ। ਇਹ ਆਪਾਂ ਆਹ ਚੀਜ਼ ਜਿਹੜੀ ਮੂਹਰਲੀ ਕਾਟ ਬਾਰੇ ਦੱਸ ਰਹੇ ਹਾਂ, ਆਹ ਪਿਛਲੀ, ਇਹ ਆਪਾਂ ਇੱਥੋਂ ਚੱਕਣਾ ਨਿਸ਼ਾਨ ਜੀ। ਇੱਥੋਂ ਲਿਜਾਂਦਾ ਲਿਜਾਂਦੇ ਆਪਾਂ ਨੇ ਐਂ ਕਰ ਦੇਣਾ, ਇੱਧਰੋਂ ਇਹਦੇ ਨਾਲ ਮਿਲਾ ਦੇਣਾ। ਆਹ ਦੇਖੋ, ਆਪਾਂ ਆਹ ਨਿਸ਼ਾਨ ਨਾਲ ਲਾ ਕੇ ਦਿਖਾਉਂਦੇ ਆਂਗੇ। ਦੇਖੋ ਆਪਾਂ ਆਹ ਆਪਣੀ ਮੂਹਰਲੀ ਕਾਟ ਆ ਗਈ, 1 ਇੰਚ ਦੀ ਆਪਾਂ ਨੇ ਇਹ ਪਾਤੀ, ਆਹ ਆਪਣੀ ਆ ਗਈ ਪਿਛਲੀ ਕਾਟ। ਇਹਦੀ ਹੁਣ ਆਪਾਂ ਕਰਾਂਗੇ ਕਟਿੰਗ।
ਆ ਦੇਖੋ, ਆਹ ਤਾਂ ਆਪਣੀ ਪਿਛਲੀ ਕਾਟ ਹੋ ਗਈ। ਪਾਵਾਂਗੇ ਜੀ ਬਾਂਹ ਦੀ ਮੂਹਰਲੀ ਕਾਟ। ਇਹ ਆਪਾਂ ਉਰੇ ਸੈਂਟਰ 'ਚ ਲਗਾ ਲੈਣਾ ਮਾੜਾ ਜਿਹਾ ਟੱਕ। ਹੁਣ ਆਪਾਂ ਕਾਟ ਪਾਉਣੀ ਆ। ਇਹ ਚਾਹੇ ਆਪਾਂ ਐਂ ਵੀ ਪਾ ਸਕਦੇ ਆ, ਆਪਾਂ ਖੋਲ ਕੇ ਜੀ, ਕਈ ਵਾਰ ਹੁੰਦਾ ਵੀ ਪਿਛਲੇ ਪੀਸ 'ਚ ਨਾ ਆਪਣੀ ਕਾਟ ਪੈ ਜੇ। ਹੁਣ ਇੱਥੇ ਪਾ ਦੇਣੀ ਆਪਾਂ ਨੇ ਕਾਟ। ਇੱਥੋਂ ਆਪਾਂ ਨੇ ਜੀ ਰੇਬ ਜੀ ਰੱਖਣੀ ਹੈ ਬਸ, ਹਲਕੀ ਹਲਕੀ ਉੱਪਰ ਤੱਕ ਆਪਾਂ ਨੇ ਇਹ ਖਤਮ ਕਰ ਦੇਣੀ ਇਸ ਤਰ੍ਹਾਂ। ਇਹ ਦੇਖੋ ਆਪਣੀ ਪੈ ਗਈ ਬਾਂਹ ਦੀ ਕਾਟ ਇਸ ਤਰ੍ਹਾਂ। ਇਸ ਤਰ੍ਹਾਂ ਜੀ ਆਪਣੀ ਬਾਂਹ ਦੀ ਦੇਖੋ ਕਾਟ ਪੈ ਗਈ। ਬਾਂਹ ਦਾ ਮੂੰਹ ਚਾਹੀਦਾ ਹੈ ਆਪਾਂ ਨੂੰ ਜੀ ਇੱਥੋਂ 5.5, ਇੱਥੇ ਆਪਾਂ ਵੱਧ ਰੱਖਾਂਗੇ, 7.5 ਇੰਚ ਤੇ ਨਿਸ਼ਾਨ ਲਗਾਵਾਂਗੇ। ਇੱਥੋਂ ਜੀ ਆਪਾਂ 2 ਇੰਚ ਵੱਧ ਰੱਖ ਲਿਆ। ਹੁਣ ਆਪਾਂ ਨੇ ਸਕੇਲ ਨਾਲ ਜਿੱਥੇ ਆਪਣਾ 8 ਇੰਚ ਸੀਗਾ ਇਹ ਤਾਂ ਨਿਸ਼ਾਨ ਇਹਦੇ ਨਾਲ ਮਿਲਾ ਦੇਣਾ। ਇੱਧਰ ਆਪਾਂ ਸਿਲਾਈ ਲਈ ਆਪਾਂ ਰੱਖਾਂਗੇ ਵੱਧ ਜੀ, ਵਿੱਚ ਕੱਪੜਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਐਦਾਂ। ਹੁਣ ਆਪਾਂ ਇਹਦੀ ਪਾਉਣੀ ਹੈ ਕਾਟ ਜੀ, ਇੱਦਾਂ ਕੱਪੜਾ ਜਿਹੜਾ ਆਪਾਂ ਨੇ ਐਕਸਟਰਾ ਕੱਟ ਦੇਣਾ। ਹੁਣ ਆਪਾਂ ਨੇ ਜਿਹੜੇ ਆਹ ਨਿਸ਼ਾਨ ਲਗਾਏ ਇਹ ਤੇ ਲਗਾਉਣੇ ਆਪਾਂ ਸਿਲਾਈ ਜੀ, ਦੋਨੇ ਬਾਹਾਂ ਤੇ ਨਿਸ਼ਾਨ ਆਹ ਲਗਾ ਲੈਣੇ ਆਪਾਂ ਨਿਸ਼ਾਨ। ਹੁਣ ਆਪਾਂ ਸਿਲਾਈ ਲਗਾਵਾਂਗੇ, ਆਪਾਂ ਲਗਾ ਲੈਣਾ ਟੱਕ ਬਰੀਕ ਜਿਹਾ ਇੱਧਰ। ਜਦ ਹੁਣ ਆਪਾਂ ਬਾਂਹ ਵੀ ਜੜਾਂਗੇ ਜੀ, ਇੱਥੋਂ ਦਾ ਦੇਖੋ ਇੱਧਰ ਹੋ ਗਿਆ ਉਰੇ ਪਿਛਲਾ ਪੀਸ, ਇੱਥੋਂ ਆਪਣਾ ਕਮੀਜ਼ ਇੱਥੇ ਹੋ ਗਿਆ। ਆਹ ਉਰੇ ਆਪਾਂ ਇੱਥੇ ਲਗਾਵਾਂਗੇ ਟੱਕ, ਹਲਕਾ ਜਿਹਾ ਟੱਕ ਲਾਉਣਾ, ਬਾਹਲਾ ਵੱਡਾ ਨਹੀਂ ਜੀ। ਹੁਣ ਆਪਾਂ ਬਸ ਇਹ 'ਤੇ ਸਿਲਾਈ ਲਗਾ ਕੇ ਨਾ ਬਾਂਹ ਕੱਲੀ ਕੱਲੀ ਕਰਕੇ ਨਿਸ਼ਾਨ ਲਗਾ ਕੇ ਸਿਲਾਈ ਲਗਾ ਕੇ ਫਿਰ ਆਪਾਂ ਬਾਂਹ ਜੜ ਦਿਆਂਗੇ। ਲਾਉਣੀ ਇਸ ਤਰ੍ਹਾਂ ਸਿਲਾਈ ਜੀ, ਜਿੱਥੇ ਜਿੱਥੇ ਆਪਾਂ ਨੇ ਨਿਸ਼ਾਨ ਲਗਾਏ ਸੀਗੇ ਸਾਰੀ ਸਿਲਾਈ ਜਿਹੜੀ ਆਪਾਂ ਨੇ ਇੱਦਾਂ ਕੰਪਲੀਟ ਕਰ ਲੈਣੀ ਹੈਗੀ। ਕੱਪੜਾ ਖਿੱਚ ਕੇ ਆਪਾਂ ਨੇ ਜਿਹੜੀ ਇਹ ਸਿਲਾਈ ਲਗਾਉਣੀ ਹੈ। ਡਬਲ ਲਗਾਉਣੀ ਹੈ ਡਬਲ ਲਗਾ ਦਿਓ, ਚਾਹੇ ਆਪਾਂ ਸਿੰਗਲ ਵੀ ਲਗਾ ਸਕਦੇ ਹਾਂ।
ਇਸੇ ਤਰ੍ਹਾਂ ਹੀ ਦੂਸਰੀ ਬਾਂਹ ਤੇ ਵੀ ਆਪਾਂ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਦੇਖੋ ਜੀ, ਆਪਾਂ ਨੇ ਦੋਵੇਂ ਬਾਹਾਂ ਜਿਹੜੀਆਂ ਨੇਗੀਆਂ ਸਿਲਾਈ ਲਗਾ ਲਈ ਹੈ ਦੋਨੇ ਬਾਹਾਂ ਤੇ। ਹੁਣ ਜਿਹੜੀ ਆਪਾਂ ਬਾਂਹ ਇੱਕ ਇੱਧਰਲੀ ਸਾਈਡ ਜੜਨੀ ਹੈ, ਇੱਕ ਜੀ ਇੱਧਰਲੀ ਸਾਈਡ ਆਪਾਂ ਨੇ, ਇੱਕ ਇੱਧਰਲੀ ਸਾਈਡ ਜੜਨੀ ਹੈ ਜੀ, ਇੱਕ ਆਪਾਂ ਨੇ ਉੱਧਰਲੀ ਸਾਈਡ। ਹੁਣ ਜਿਹੜੀ ਆਹ ਬਾਂਹ ਜੀ ਇੱਧਰਲੀ, ਇਹਦੇ ਮੂਹਰੇ ਕਾਟ ਆਈ ਹੈ। ਇਹ ਜੀ ਆਪਾਂ ਆਹ ਟੱਕ ਲਗਾਇਆ ਸੀ, ਆਹ ਟੱਕ ਜੀ ਇੱਥੇ, ਇੱਧਰ ਆਪਾਂ ਨੇ ਉਰੇ ਲਗਾਇਆ ਸੀ ਟੱਕ ਹਲਕਾ ਜਿਹਾ, ਇਹਦੇ ਉੱਤੇ ਇੱਥੇ ਧਰ ਕੇ ਹੁਣ ਆਪਾਂ ਇੱਥੋਂ ਸਿਲਾਈ ਸਟਾਰਟ ਕਰਨੀ ਹੈ। ਇੱਥੇ ਹੁਣ ਆਪਾਂ ਸਿਲਾਈ ਲਗਾਉਣੇ ਆਂਗੇ, ਐਦਾਂ ਮੋਢੇ ਨਾਲ ਜੜਨੀ ਹੈ ਜੀ। ਫਿਰ ਇਹਦੇ ਨਾਲ ਕੀ ਹੈ, ਨਾ ਤਾਂ ਆਪਣੇ ਬਲ ਪਵੇ ਜੀ ਬਾਂਹ 'ਚ, ਨਾਲੇ ਆਪਣੀ ਜਿਹੜੀ ਪਿੱਛੇ ਨੂੰ ਗਲਾ ਨਹੀਂ ਜਾਣਾ, ਉਹ ਪ੍ਰੋਬਲਮ ਦੂਰ ਹੁੰਦੀ ਹੈਗੀ। ਇਸ ਤਰ੍ਹਾਂ ਜੀ ਹੁਣ ਆਪਾਂ ਨੇ ਬਾਂਹ ਟੱਕ ਤੇ ਧਰ ਲਿਆ ਆ, ਇੱਧਰਲੀ ਬਾਂਹ ਮੋਢਾ ਜੀ ਆਪਣਾ। ਹੁਣ ਆਪਾਂ ਵਿਚਾਲੋਂ ਜਿਹੜੀ ਸਿਲਾਈ ਸ਼ੁਰੂ ਕਰਾਂਗੇ ਇੱਥੋਂ ਇਸ ਤਰ੍ਹਾਂ ਜੀ, ਇਹ ਆਪਾਂ ਸਿਲਾਈ ਲਗਾਉਣੇ ਆ। ਕੱਪੜਾ ਨਾਲ ਦੀ ਨਾਲ ਸੈੱਟ ਕਰੀ ਜਾਣਾ ਤਾਂ ਜੋ ਵਿੱਚ ਨਾ ਜੇ ਸਿਲਾਈ ਦੇ। ਸਾਰੀ ਸਿਲਾਈ ਇੱਦਾਂ ਕੰਪਲੀਟ ਕਰਾਂਗੇ, ਕੱਪੜਾ ਬਰਾਬਰ ਕਰਕੇ ਜੀ। ਆਹ ਜਿਹੜੀ ਸਿਲਾਈ ਹੈ ਜੀ ਆਪਣੀ ਬਾਂਹ ਵਾਲੀ ਕੱਛ ਕੋਲੋਂ, ਇੱਧਰ ਆਪਣੀ ਫਿਟਿੰਗ ਦੀ ਹੈ ਜੀ। ਫਿਟਿੰਗ ਦੀ ਪਿੱਛੇ ਆਉਣੀ ਚਾਹੀਦੀ ਹੈ, ਬਾਂਹ ਦੀ ਮੂਹਰੇ ਆਉਣੀ ਚਾਹੀਦੀ ਹੈ ਜੀ ਇਹ ਸਿਲਾਈ। ਆਹ ਜਿਹੜੀ ਇੱਥੋਂ ਕੱਪੜਾ ਆਪਣਾ ਐਕਸਟਰਾ ਇਹ ਅੰਦਰ ਨੂੰ ਮੋੜਾਂਗੇ, ਆਹ ਇੱਧਰਲੀ ਸਾਈਡ ਆਪਾਂ ਜੀ ਬਾਹਰ ਨੂੰ ਮੋੜ ਦੇਣਾ। ਹੁਣ ਆਪਾਂ ਇਹ ਸਿਲਾਈ ਲਗਾਉਂਦੇ ਆ। ਇਸ ਤਰ੍ਹਾਂ ਆਪਾਂ ਨੇ ਦੇਖੋ ਆਹ ਹੁਣ ਸਿਲਾਈ ਆਪਣੀ ਇੱਥੇ ਲੱਗੀ ਹੋਈ ਸੀ, ਇੱਥੇ ਤੱਕ ਆਪਾਂ ਨੇ ਪਹੁੰਚ ਗਏ। ਆਹ ਦੇਖੋ ਜੀ, ਹੁਣ ਆਪਾਂ ਜਿਹੜੀ ਬਾਂਹ ਜੜਤੀ। ਇਸ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਵੀ ਆਪਾਂ ਜਿਹੜੀ ਬਾਂਹ ਜੜ ਲੈਣੀ ਹੈ। ਇਹ ਤਾਂ ਦੇਖੋ ਆਪਾਂ ਨੇ ਜੜਤੀ ਬਾਂਹ, ਹੁਣ ਆਪਾਂ ਦੂਸਰੀ ਸਾਈਡ ਵੀ ਜਿਹੜੀ ਉਹ ਬਾਂਹ ਜੜ ਦਿਆਂਗੇ, ਫਿਰ ਤੁਹਾਨੂੰ ਦਿਖਾਉਂਦੇ ਆਂਗੇ ਵੀ ਆਪਣੀ ਬਾਂਹ ਕਿਵੇਂ ਜੜੀ ਗਈ ਹੈ। ਇਸੇ ਤਰ੍ਹਾਂ ਜੀ ਆਪਾਂ ਨੇ ਜਿਹੜੀ ਆਹ ਬਾਂਹ ਹੈ ਇਹ ਵੀ ਇੱਥੇ ਰੱਖ ਲੈਣੀ ਹੈ ਟੱਕ ਤੇ ਟੱਕ ਮਿਲਾ ਕੇ। ਇਹ ਬਾਹਰਲੇ ਉਦੋਂ ਜਦ ਆਪਾਂ ਨੇ ਦੂਸਰੀ ਬਾਂਹ ਜਿਹੜੀ ਜੜੀ ਸੀ ਜੀ, ਉਹ ਤਾਂ ਇਸ ਤਰ੍ਹਾਂ ਦੂਜੀ ਸਾਈਡ ਸਿਲਾਈ ਆਈ ਸੀ ਜੀ। ਇਹਦੀ ਸਿਲਾਈ ਆਊਗੀ ਜਿਹੜੀ ਮੋਹਰ ਨੂੰ ਆਊਗੀ, ਉਹ ਪਿੱਛੇ ਨੂੰ ਮਾਰੀ ਸੀਗੀ, ਇਹ ਆਪਾਂ ਮਾਰਨੀ ਹੈ ਜੀ ਮੋਹਰ ਨੂੰ।
ਟੱਕ ਤੇ ਟੱਕ ਰੱਖ ਕੇ ਜੀ ਆਪਣਾ ਇਹ ਜਿਹੜੀ ਆਪਾਂ ਸਿਲਾਈ ਲਗਾਉਣੀ ਹੈ, ਇਹ ਸਿਲਾਈ ਮੂਹਰ ਨੂੰ ਮਾਰਨੀ ਹੈ ਜੀ, ਉਹ ਬਸ ਇੰਨਾ ਕੁ ਧਿਆਨ ਰੱਖਿਓ। ਇਸ ਤਰ੍ਹਾਂ ਜੀ ਆਪਾਂ ਇਹ ਵੀ ਸਿਲਾਈ ਕੰਪਲੀਟ ਕਰ ਲੈਣੀ ਹੈ। ਜੀ ਆਪਣੀ ਜਿਹੜੀ ਬਾਂਹ ਹੈ ਕਮੀਜ਼ ਨਾਲ ਆਪਾਂ ਨੇ ਅਟੈਚ ਕਰਤੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਨਹੀਂ ਵਲ ਹੈਗਾ, ਬਹੁਤ ਹੀ ਵਧੀਆ ਤਰੀਕੇ ਨਾਲ ਲੱਗੀ ਹੈ। ਆਹ ਉਰੇ ਆਪਣਾ ਸੈਂਟਰ ਕਰਕੇ ਜਿਹੜੀ ਆਪਾਂ ਨੇ ਬਾਂਹ ਲਗਾਈ ਹੈ ਜੀ, ਬਾਂਹ ਦੀ ਆਪਣਾ ਕੱਪੜਾ ਸੀਗਾ ਉਹ ਸਿਉਣ ਤਾਂ ਆਪਾਂ ਦੇਖੋ ਮੂਹਰੇ ਆ ਗਈ, ਫਿਟਿੰਗ ਵਾਲੀ ਸੀਨ ਸੀ ਇਹ ਆਪਣੀ ਪਿੱਛੇ ਨੂੰ ਜਾਂਦੀ ਹੈ, ਮੂਹਰੇ ਆਪਣੀ ਆਹ ਸਿਲਾਈ ਆਉਂਦੀ ਹੈ ਜੀ। ਇਹ ਆਪਣਾ ਸੈਂਟਰ ਜਿਹੜਾ ਇੱਥੇ ਅੱਧ ਬਣਦਾ ਹੈਗਾ, ਸੈਂਟਰ ਕਰਕੇ ਆਪਾਂ ਨੇ ਜਿਹੜੀ ਬਾਂਹ ਜੜੀ ਹੈ ਬਹੁਤ ਹੀ ਵਧੀਆ ਤਰੀਕੇ ਨਾਲ ਲੱਗਦੀ ਹੈਗੀ। ਇਹਦੇ ਨਾਲ ਨਾ ਤਾਂ ਜੀ ਬਾਂਹ 'ਚ ਦੇਖੋ ਵਲ ਹੈ ਕੋਈ ਵੀ, ਇਸ ਤਰ੍ਹਾਂ ਆਪਾਂ ਪਾਉਣੇ ਵੀ ਆ ਤਾਂ ਵੀ ਵਧੀਆ ਰਹਿੰਦੀ ਹੈ, ਤੇ ਨਾ ਹੀ ਜੀ ਆਪਣਾ ਆਹ ਕਮੀਜ਼ ਦਾ ਜਿਹੜਾ ਗਲਾ ਹੈਗਾ ਉਹ ਪਿੱਛੇ ਨੂੰ ਜਾਂਦਾ ਹੈਗਾ। ਕਈ ਭੈਣਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਜੀ, ਉਹ ਦੂਰ ਹੁੰਦੀ ਹੈ। ਆਪਾਂ ਨੇ ਦੇਖੋ ਸਾਰਾ ਕਮੀਜ਼ ਤਿਆਰ ਕਰ ਲਿਆ ਜੀ, ਇਕੱਲੀ ਤਰਪਾਈ ਰਹਿੰਦੀ ਹੈ ਇਹਦੇ, ਬਾਹਾਂ ਤੇ ਇੱਦਾਂ ਲੈਸ ਲਗਾਈ ਹੈ। ਇਸ ਤਰ੍ਹਾਂ ਜੀ ਆਪਾਂ ਚਾਕਾਂ ਤੇ ਵੀ ਆ ਦੇਖੋ ਇੱਦਾਂ ਲੈਸ ਲਗਾਈ ਹੈ। ਬਹੁਤ ਹੀ ਸੋਹਣਾ ਜਿਹੜਾ ਕਮੀਜ਼ ਬਣ ਕੇ ਰੈਡੀ ਹੋਇਆ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਜੀ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।